ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਸ਼ਾਮ ਦਾ ਸਾਢੇ ਕੁ ਚਾਰ ਦਾ ਟਾਈਮ ਹੋ ਗਿਆ ਤੇ ਆਪਾਂ ਹੁਣ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਸੀ, ਕਿਉਂਕਿ ਜਦੋਂ ਸਕੂਲ ਤੋਂ ਆਏ ਸੀ ਉਦੋਂ ਫੋਨ ਦੀ ਥੋੜ੍ਹੀ ਬੈਟਰੀ ਲੋ ਸੀ, ਬਸ ਤਾਂ ਕਰਕੇ ਫਿਰ ਜਿਹੜਾ ਫੋਨ ਮੈਂ ਰੱਖਤਾ ਸੀ। ਤੇ ਹੁਣ ਬਸ ਮੈਂ ਕੱਪੜੇ ਵਗੈਰਾ ਧੋ ਕੇ ਆਈ ਸੀ, ਥੋੜ੍ਹੇ ਜਿਹੇ ਰਹਿ ਗਏ ਧੋਣ ਵਾਲੇ। ਤੇ ਹੁਣ ਯਾਦ ਆਇਆ ਫਿਰ ਇੱਕਦਮ, ਮੈਂ ਕਿਹਾ ਕਿ ਵਲੌਗ ਦੀ ਜਿਹੜੀ ਸਟਾਰਟਿੰਗ ਕਰਦੇ ਹਾਂ। ਤੇ ਅੱਜ ਆਉਂਦੇ ਹੋਏ ਨੂੰ ਭੈਣ ਨੇ ਫੜਾਤਾ ਸੀਗਾ ਆਪਣਾ ਸੂਟ ਆਹ ਵਾਲਾ ਜਿਹੜਾ ਕੋਟਰੇਟ ਦਾ ਸਟਿਚ ਕਰਨਾ ਦਿੱਤਾ ਹੋਇਆ ਸੀਗਾ। ਤੇ ਆਪਾਂ ਜਮਾਂ ਸਿੰਪਲ ਹੀ ਬਣਵਾਇਆ ਗਾ, ਬਸ ਓਨਲੀ ਇਕੱਲੀ ਬਾਟਮ ਦੇ ਉੱਤੇ ਆਪਾਂ ਸ਼ਰਟ ਨਾਲ ਦੀ ਹੈ ਨਾ ਪਹੁੰਚ ਤੇ ਆਪਾਂ ਆਹ ਵਾਲੇ ਕੱਪੜਾ ਰਖਵਾ ਲਿਆ ਤੇ ਸਕਰੋਲਾਂ ਵਗੈਰਾ ਉਹਨਾਂ ਨੇ ਕਿਹਾ ਸੀ ਕਿ ਨਾ ਮਾਰਿਓ ਹੈ ਨਾ, ਸਿੰਪਲ ਹੀ ਰੱਖ ਦਿਓ। ਤੇ ਚਲੋ ਹੌਲੀ ਹੌਲੀ ਕਰਕੇ ਜਿਹੜੇ ਸਾਰੇ ਸੂਟ ਆ ਜਿਹੜੇ ਸਟਿਚ ਹੋ ਜਾਣਗੇ। ਇਹਦੇ ਨਾਲ ਦਾ ਦੁਪੱਟਾ ਚਨੂਨ ਦਾ ਆਪਾਂ ਨੂੰ ਘਰੋਂ ਮਿਲ ਗਿਆ। ਤੇ ਕੱਲ੍ਹ ਜਦੋਂ ਗਏ ਸੀ ਹੈ ਨਾ, ਕਿਉਂਕਿ ਸ਼ਾਮ ਨੂੰ ਜ਼ਿਆਦਾ ਹੀ ਲੇਟ ਹੋ ਗਏ ਸੀਗੇ, ਮੇਰੀ ਏਡੀ ਸੋਹਣੀ ਵਾਚ ਐਵੇਂ ਪਈ ਆ ਤੇ ਇਹਦੇ ਨਾਲ ਸੈੱਲ ਖਤਮ ਆ, ਪਤਾ ਨਹੀਂ। ਮੈਂ ਕਿਹਾ ਚੱਲ ਪਵਾ ਕੇ ਲਿਆਵਾਂਗੇ। ਨਾਲੇ ਮੇਰੀਆਂ ਚਾਂਦੀ ਦੀਆਂ ਚੂੜੀਆਂ ਝਾਂਜਰਾਂ, ਜਿਵੇਂ ਕਿ ਆਪਾਂ ਕਹਿ ਦਈਏ ਆਪਣਾ ਲਟਰਮ ਪਟਰਮ ਜਿਹਾ ਪਿਆ ਸੀ, ਕਾਫੀ ਖਰਾਬ ਹੋਇਆ। ਮੈਂ ਕਿਹਾ ਚਲੋ ਥੋੜ੍ਹਾ ਬਹੁਤਾ ਕੋਈ ਚੇਂਜ ਹੀ ਕਰਾ ਲਾਂਗੇ, ਪਰ ਆ ਜਿਹੜੀ ਉਦੋਂ ਲੇਟ ਹੋ ਗਈ ਤਾਂ ਦੁਕਾਨ ਸੀ ਜਿਹੜੀ ਬੰਦ ਸੀਗੀ। ਹਾਂ, ਕੀ ਆ ਕੀ ਆ?
ਕੁਛ ਨਹੀਂ ਬਸ।
ਹਾਂ, ਕੁਛ ਨਹੀਂ। ਇਹ ਬਾਹਲਾ ਹੀ ਕੱਚਾ ਗਾ।
ਹੂੰ।
ਇਹ ਤਾਂ ਘੋਲ ਹੀ ਜਾਣਾ।
ਪੱਤੇ ਸਣੇ ਚੀਰ ਦੇਣੀ।
ਤੇ ਤੂੰ ਫਾੜੀਆਂ ਵੱਡੀਆਂ ਕਰ ਨਾ, ਤੂੰ ਤਾਂ ਕੱਦੂ ਵਾਂਗੂ ਚੀਰੀ ਜਾਂਦੀ ਐ।
ਵੱਡੀਆਂ ਫਾੜੀਆਂ ਕਰ।
ਮੋਟੀ ਫਾੜੀ ਕਰ।
ਵੱਡੀਆਂ ਮੋਟੀਆਂ ਫਾੜੀਆਂ ਹੁੰਦੀਆਂ ਪੇਠੇ ਦੀਆਂ।
ਉਹ ਤਾਂ ਤੂੰ ਜਮੀ ਪਰਜਿੰਦਾ ਕੱਢਤਾ ਲੈ।
ਉਹ ਨਿੱਕੀ ਸੀ।
ਹੁਣ ਬਾਹਲੀਆਂ ਨਜਾਇਜ਼ ਕਰਨ ਲੱਗ ਗਈ।
ਕੋਈ ਨਹੀਂ।
ਲੈ।
ਉਹ ਜਾਣੀਆਂ ਬਥੇਰਾ ਇਹ।
ਕਿਸੇ ਲੋਟ ਕੱਟ ਵੀ ਦੇ ਲੈ ਸਾਫ ਸਰ।
ਨਹੀਂ ਨਹੀਂ, ਉਹ ਨਾਲੋਂ ਵੱਡੀ ਜੀ ਨਾ।
ਹੂੰ, ਹਾਂ, ਇਹ ਦੋ ਹਿੱਸੇ ਕਰ ਲਓ ਹੁਣ। ਹਾਂ, ਇਹ ਕੱਟੀ ਜਾਇਓ ਲੰਬੀਆਂ ਜੀਆਂ ਥੋੜੀਆਂ ਜੀਆਂ।
ਐ ਨਹੀਂ ਹੁੰਦੀ।
ਉਹ ਵੀ ਮੋਟੀਆਂ ਕੱਟ। ਹਾਂ।
ਨਹੀਂ।
ਹਾਂ ਇਹ।
ਖੇਤ ਦਾ ਹੈ।
ਲਓ ਜੀ, ਦੁੱਧ ਬਾਅਦ ਦਾ ਜਿਹੜਾ ਆਪਾਂ ਕੰਮ ਦਿੱਤਾ ਸਾਂਭ ਤੇ ਸਬਜ਼ੀ ਅੱਜ ਬਣਨੀ ਹੈ ਪੇਠੇ ਦੀ ਤੇ ਕੱਦੂ ਆ ਜਿਹੜੇ ਫੇਰ ਆਏ ਪਏ ਆ। ਮੈਨੂੰ ਤਾਂ ਲੱਗਦਾ ਸ਼ਾਇਦ ਲਾਸਟ ਹੋਣਗੇ। ਤੁਸੀਂ ਕਹਿੰਦੇ ਹੋਵੋਗੇ ਰੋਜ਼ ਹੀ ਕਹਿ ਦਿੰਦੇ ਆ ਵੀ ਲਾਸਟ ਹੈ। ਤੇ ਅੱਜ ਆਪਣੇ ਅਚਾਰ ਪਾਉਣਾ ਸੀਗਾ ਫਲੀਆਂ ਦਾ, ਆਪਾਂ ਤੁਹਾਨੂੰ ਦਿਖਾਉਣਾ ਸੀਗਾ ਹਨਾ ਵੀ ਕਿੱਦਾਂ ਪਾਉਣੇ ਹੈਗੇ ਆ। ਦੇਖੋ, ਫਲੀਆਂ ਜਿਹੜੀਆਂ ਕੱਟ ਕੇ ਧੋ ਕੇ ਜਾਣੀ ਕਿ ਕੱਟ ਕੇ ਸੁਕਾ ਤੀਆਂ। ਇੱਕ ਮਿੰਟ, ਮੈਂ ਫਲੈਸ਼ ਜਗਾਉਣੀ ਆ। ਸੀ ਹੁਣ ਦੇਖੋ, ਐਡੀਆਂ ਐਡੀਆਂ ਜਿਹੜੀਆਂ ਆਪਾਂ ਫਲੀਆਂ ਹਨਾ ਕੱਟ ਲਈਆਂ ਸੀ, ਧੋਤੀਆਂ ਸੀਗੀਆਂ, ਮੰਮੀ ਨੇ ਸੁੱਕਣੀਆਂ ਪਾਈਆਂ ਪਈਆਂ ਸੀਗੀਆਂ ਆਉਂਦਿਆਂ ਨੂੰ। ਤੇ ਹੁਣ ਇਹ ਮਸਾਲਾ ਵਗੈਰਾ ਜਿਹੜਾ ਅਚਾਰ ਵਾਲਾ ਹੁੰਦਾ ਹਨਾ, ਉਹ ਲਿਆ ਕੇ ਉਹ ਵਿੱਚ ਮਿਕਸ ਕਰ ਕਰਕੇ ਮਿਲਾ ਕੇ ਜਾਣੀ ਕਿ ਤੇ ਫਿਰ ਜਿਹੜਾ ਅਚਾਰ ਆਪਾਂ ਇਹਦਾ ਪਾਵਾਂਗੇ ਤੇ ਆਪਾਂ ਤੁਹਾਡੇ ਨਾਲ ਜਿਹੜੀ ਇਹਦੀ ਰੈਸਪੀ ਜ਼ਰੂਰ ਸ਼ੇਅਰ ਕਰਾਂਗੇ। ਮੈਨੂੰ ਐਂ ਸੀਗਾ ਕਿ ਸ਼ਾਇਦ ਅੱਜ ਪਾਉਣਗੇ ਅਚਾਰ ਤੇ ਵੀ ਆਪਾਂ ਦਿਖਾ ਦਾਂਗੇ ਵੀ ਕਿਵੇਂ ਪਾਇਆਗਾ। ਤੇ ਪਰ ਮਸਾਲਾ ਹੀ ਅੱਜ ਮਸਾਲਾ ਨਹੀਂ ਲੈ ਕੇ ਆਏ ਫਲੀਆਂ ਵਾਲਾ।
ਦਰਿਆ।
ਅੱਜ ਚਾਰ ਪੈ ਜਾਂਦਾ ਨਹੀਂ
ਹੁਣ ਕੀ ਲਾ ਲੈ ਕੇ ਆਓ।
ਪਾਇਆ ਲੱਗੇ।
ਹੂੰ।
ਕੱਪੜੇ ਵਗੈਰਾ ਜਿਹੜਾ ਇੱਕ ਅੱਧਾ ਪੂਰ ਰਹਿ ਗਿਆ ਉਹਨਾਂ ਦਾ ਸੁੱਕਣੇ ਪਾ ਗਏ ਤੇ ਫਿਰ ਕਰਦੇ ਹਾਂ ਆਪਾਂ ਬਲੌਗ ਨੂੰ ਕੰਟੀਨਿਊ। ਕੀ ਹੋ ਗਿਆ?
ਫਿਰ ਉਹ ਵੱਡਾ ਵੀ
ਕਿਹੜਾ ਵੱਡਾ?
ਅਹ ਇਹਦੇ ਨਾਲ ਹੀ ਆਇਆ ਸੀ ਹਾਂ ਸੂਟ।
ਲੈ ਬਸ ਪੁੱਤ। ਲਓ ਜੀ, ਆਪਾਂ ਲਾਉਣ ਲੱਗ ਗਏ ਸੀ ਪੋਚਾ ਤੇ ਆਪਣੇ ਨਾ ਆਹ ਕਮਰੇ ਦੇ ਵਿੱਚ ਹੁਣ ਲਾਈਟ ਹੈ ਜਿਹੜੀ ਨਵੀਂ ਲਵਾਈ ਹੈ ਤੇ ਉਹ ਤਾਂ ਦੇਖੋ ਜਮਾ ਦਿਨ ਹੀ ਚੜਿਆ ਪਿਆ ਹਨਾ।
ਹੂੰ।
ਬਾਹਰ ਜਾ ਕੇ ਹਜੇ ਸਮਾਂ ਦੀ ਉਹ ਲੱਗਦਾ ਗਾ, ਹਨੇਰਾ ਜਿਹਾ ਲੱਗਦਾ, ਫਿਰ ਫਿਰ ਨਾ
ਇਹ ਬਾਹਲਾ ਚਾਨਣ ਕਰਦੀ ਆ।
ਵਾਈਟ ਵਾਈਟ ਜਾਂਦਾ। ਜਦੋਂ ਸੁਬਾਹ ਤੁਹਾਡੇ ਕਮਰੇ 'ਚ ਮੈਂ ਝਾੜੂ ਲਾਉਣ ਆਉਣੀ ਹੈ ਤੇ ਉਦੋਂ ਉਹ ਚੱਲੀ ਜਾਂਦੀ ਹੁੰਦੀ ਹੈ ਨਿੱਕੀ ਲਾਈਟ, ਉਹਦੇ ਨਾਲ ਬਾਹਲਾ ਹਨੇਰਾ ਜਿਹਾ ਲੱਗਦਾ। ਹੁਣ ਤਾਂ ਨਾ ਪੋਚਾ ਵੈਸੇ ਹੁਣ ਲੱਗ ਜੇ ਜਾਂਦੀ ਹੈ ਮੈਂ ਰੋਜ਼ ਲਾਉਣਾ, ਕਿਉਂਕਿ ਕੋਈ ਅੰਦਰ ਤਾਂ ਵੜਦਾ ਨਹੀਂ, ਸਾਰਾ ਜਿਹਾ ਤਾਂ ਹੁੰਦਾ ਨਹੀਂ। ਪੋਚਾ ਵੀ ਹੁਣ ਮੈਂ ਤੀਜੇ ਦਿਨ ਹੀ ਲਾਇਆ ਹਨਾ, ਕਿਉਂਕਿ ਕੋਈ ਸਾਰੇ ਤਾਂ ਬਾਹਰ ਬੈਠੇ। ਲਾ ਕੇ ਜਲਦੀ ਜਲਦੀ ਪੋਚਾ ਤੇ ਫੇਰ ਕੱਢਾਂ ਧਾਰ। ਫਿਰ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਵਾਂਗੇ ਪੁੱਤ।
ਹਾਂਜੀ। ਅੱਜ ਤਾਂ ਮੈਂ ਘਰੇ ਵਿਹਲੀ ਆ।
ਹੈਂ?
ਅੱਜ ਤਾਂ ਮੈਂ ਘਰੇ ਵਿਹਲੀ ਆ। ਅੱਜ ਤਾਂ ਖੇਡਣਾ ਵੀ ਨਹੀਂ।
ਵਰਕ ਕਰ ਲਿਆ ਸਕੂਲ ਦਾ?
ਅਮ, ਤੇ ਅੱਜ ਤਾਂ ਮੈਂ ਘਰੇ ਵਿਹਲੀ ਆ।
ਹੈਂ?
ਅੱਜ ਤਾਂ ਖੇਡਣ ਲਈ ਕੋਈ ਨਹੀਂ। ਜੈਸਮੀਨ ਤਾਂ ਗਈ ਆ ਤੇ ਸਿ- ਸਿਆਲ ਵਾਲੇ ਕੱਪੜੇ ਲੈਣ ਘਰੇ।
ਸ਼ਹਿਰ ਗਈ ਹੈ?
ਹਾਂ, ਘਰੇ ਪਾਉਣ ਨੂੰ ਸਿਆਲ ਵਾਲੇ ਕੱਪੜੇ।
ਅੱਛਾ, ਤੈਨੂੰ ਪੁੱਛਦੀ ਹਾਂ ਮੈਂ, ਸਕੂਲ ਦਾ ਵਰਕ ਕਰ ਲਿਆ? ਠੀਕ ਹੈ।
ਟੈਸਟ ਦਿੰਦੇ ਹੋਣਗੇ ਤਾਂ ਟੈਸਟ ਆਪਾਂ ਨੂੰ ਫਿਰ ਆਉਂਦੇ ਹੁੰਦੇ।
ਪੋਚੇ ਵਗੈਰਾ ਲਾ ਦੇ।
ਦਾਦੂ, ਫਰਾਕ ਪਾਤੀ ਸੀ? ਠੀਕ ਹੈ।
ਕੱਢ ਦੀ ਧਾਰਾਂ ਦੇ, ਫਿਰ ਧਾਰਾਂ ਕੱਢ ਅੱਧਾ ਘੰਟਾ ਲੱਗ ਜਾਣਾ। ਫਿਰ ਤਾਂ ਨਾ ਮਿੰਟ ਚ ਹੀ ਦਿਨ ਜਾਂਦਾ ਕਿ ਹਾਂ ਪਾਪਾ ਧਾਰਾਂ ਕੱਢਣੀਆਂ।
ਹਾਂ ਦਾਦਾ।
ਦਾਦਾ ਜੀ, ਚੱਪਲ ਚੱਕਿਆ ਕਰ, ਬਾਹਲੀ ਘੜੀਸਦੀ ਆ ਨੀਚੇ।
ਇੱਥੇ ਕਿਹਨੇ ਰੱਖਿਆ?
ਆ ਮਿੱਧ ਲਿਆਓ ਆਟਾ ਜਾਂ ਚਾਰ ਚੀਜ਼ ਪਾਉਣੀ ਆ ਤਾਂ।
ਲਿਆਂਦਾ ਪਿਆ ਜੀ ਸਾਰਾ। ਹੋ ਵਾਹਿਗੁਰੂ, ਥੱਕ ਜਾਂਦੇ ਬਸ। ਗੁੰਨੀ ਆਟਾ। ਲਓ ਜੀ, ਸਾਢੇ ਛੇ ਦਾ ਟਾਈਮ ਹੋ ਗਿਆ ਤੇ ਆਪਾਂ ਲੱਗੇ ਸੀਗੇ ਕੱਪੜੇ ਪ੍ਰੈਸ ਕਰਕੇ ਸਾਰਿਆਂ ਦੀ ਸਾਂਭ ਸੰਭਾਲੀ। ਮੇਰੇ ਉਦੋਂ ਨੇ ਇੱਥੇ ਪਈ ਸੀ। ਆਹ ਦੇਖੋ ਜੀ, ਪਹਿਲਾਂ ਤਾਂ ਮੈਂ ਇਹ ਵਾਲਾ ਸੂਟ ਆ ਨਾ ਇੱਦਾਂ ਹੀ ਪਾ ਲਿਆ ਸੀਗਾ। ਫਿਰ ਇਸ ਤੋਂ ਬਾਅਦ ਫਿਰ ਮੇਰੀ ਫਰੈਂਡ ਨੇ ਜਿਹੜਾ ਉਹ ਵਾਲਾ ਸੂਟ ਹੈ ਮੇਰਾ ਵਰਕ ਕਰਕੇ ਦੇ ਤਾ। ਗੱਲ ਕਰੇ ਸੀ ਪਹਿਲਾਂ ਵਰਕ ਕਰਾਉਣ ਦੀ ਸਕੀਮ ਸੀ, ਉਦੋਂ ਹੋਇਆ ਨਹੀਂ ਹੈਗਾ ਗਾ, ਤੇ ਨਹੀਂ ਮੈਂ ਆਹ ਚੀਜ਼ਾਂ ਵੀ ਸਕਰੋਲਾਂ ਵਗੈਰਾ ਨਹੀਂ ਮਰਵਾਉਣੀਆਂ ਸੀਗੀਆਂ। ਤੇ ਫਿਰ ਮੈਂ ਸਿੱਧਾ ਹੀ ਨਾ ਆਹ ਤੋਪੇ ਜਿਹੇ ਜਿਵੇਂ ਕਹਿ ਦਿੰਦੇ ਆ ਨਾ ਵੀ ਉਹ ਚੀਜ਼ ਵਰਕ ਕਰਾਉਣੀ ਸੀਗੀ। ਫਿਰ ਮੈਂ ਕਿਹਾ ਚਲ ਮੇਰੇ ਕੋਲ ਇਹ ਰੀਲਾਂ ਲਿਆਂਦੀਆਂ ਪਈਆਂ ਸੀਗੀਆਂ, ਤੇ ਫਿਰ ਚੱਲ ਰੀਲਾਂ ਜਿਹੀਆਂ ਮੇਰੀ ਫਰੈਂਡ ਨੇ ਕਹਿੰਦੀ ਚਲ ਐਂ ਫੁੱਲ ਜੇ ਮੈਂ ਪਾ ਦਿੰਦੀ ਹਾਂ। ਫਿਰ ਉਹਨਾਂ ਨੇ ਪਾ ਤੇ ਕਹਿੰਦੀ ਚੱਲ ਤੇਰੀ ਜਿਹੜੀ ਰੀਝ ਆ ਪੂਰੀ ਹੋ ਜੂਗੀ। ਲਓ ਜੀ, ਮੈਂ ਤਾਂ ਕੈਪ ਲਈ ਬੈਠੀ ਸੀ, ਮੇਰਾ ਸਿਰ ਦੁਖੀ ਜਾਂਦਾ ਸੀ, ਠੰਡ ਲੱਗਦੀ ਸੀ, ਜਵਾਕ ਨਹੀਂ ਛੱਡਣੋਂ ਹਟਦੇ ਪੱਖਾ। ਇਦੋਂ ਵੀ ਸੋਹਣੀ ਕਰ। ਹੂੰ ਆ ਤੇਲ ਇੰਨਾ ਕਿ ਪਾਣੀ ਜੇ ਛੱਡਤਾ, ਇੰਨਾ ਪਾਣੀ ਕਿਵੇਂ ਆ ਗਿਆ?
ਪਾਣੀ ਛੱਡਤਾ ਉਹਨੇ। ਉਹ ਨੀ ਪੇਠੇ ਚ।
ਦੁੱਧ ਵਗੈਰਾ ਆਟਾ ਅੱਜ ਸੁਬਾਹ ਵਾਲੇ ਜ਼ਿਆਦਾ ਪਿਆ ਤੇ ਦੁੱਧ ਵਗੈਰਾ ਕੱਢੀਏ। ਠੰਡ ਠੰਡ ਠੰਡ। ਮੈਨੂੰ ਸੱਚ ਡਿੰਪਲ ਭੈਣ ਨੇ ਵਿਚਾਰੀ ਨੇ ਕਿਹਾ ਸੀ ਕਿ ਤੁਸੀਂ ਦੱਸਿਓ ਵੀ ਤੁਸੀਂ ਅਚਾਰ ਕਿਵੇਂ ਪਾਇਆ ਸੀਗਾ ਮਿਰਚਾਂ ਦਾ। ਤਾਂ ਅਚਾਰ ਖਾਣ ਵਾਲਾ ਵੀ ਹੋ ਗਿਆ, ਪਤਾ ਨਹੀਂ ਮੰਮੀ ਨੇ ਸਿੰਪਲ ਹੀ ਪਾਇਆ ਪੂਇਆ ਜਿਹਾ ਸੀਗਾ। ਤੇ ਮੈਂ ਦਿਖਾਉਂਦੀ ਕਿੱਥੋਂ, ਆਹ ਦੇਖੋ, ਗੱਲ ਕਰੀਏ ਇੱਦਾਂ ਵੀ ਸਿੰਪਲ ਹੀ ਸੀ, ਕਲਕਾ ਕੇ ਨਹੀਂ ਪਾਉਂਦੇ ਹੁੰਦੇ ਹੈਗੇ ਗੇ ਮਿਰਚਾਂ ਦਾ ਅਚਾਰ, ਸਿੰਪਲ ਹੀ ਮੰਮੀ ਪਤਾ ਨਹੀਂ ਕਿਵੇਂ ਪਾਉਂਦੇ ਆ। ਤੇ ਤਾਂ ਕਰਕੇ ਉਹ ਵਧੀਆ ਰਹਿੰਦਾ, ਉਹ ਨਹੀਂ ਕੁ ਖਾ ਜਾਂਦੇ। ਲਓ ਜੀ, ਦਹੀਂ ਵਗੈਰਾ ਪੀ ਕਰਕੇ ਤੇ ਮੈਂ ਦੇਣੀ ਇਹਦੇ 'ਚ ਪਾਈ ਪਿਆਜ਼। ਪਿਆਜ਼ ਕੱਟ ਕੇ ਨਾ ਦਹੀਂ ਜਿਹੜੀ ਟੇਸਟੀ ਲੱਗਦੀ ਹੈ, ਇਸ ਵੇਲੇ ਖਾਧੀ ਜਾਂਦੀ। ਵੈਸੇ ਜ਼ਿਆਦਾ ਠੰਡੀ ਤਾਂ ਨਹੀਂ, ਤੇ ਜਿਵੇਂ ਦੁੱਧ ਵਗੈਰਾ ਮਿਲਾ ਕੇ ਨੋਰਮਲ ਜਿਹੀ ਹੋ ਜਾਂਦੀ, ਕਿਉਂਕਿ ਸੁਬਾਹ ਤਾਂ ਫਿਰ ਸਕੂਲ ਚਲੇ ਜਾਂਦੇ, ਭੱਜ ਨੱਠ ਦੇ ਵਿੱਚ ਜਿਹੜੀ ਖਾਧੀ ਨਹੀਂ ਜਾਂਦੀ ਹੈਗੀ ਤੇ ਨਾ ਹੀ ਜੀਅ ਕਰਦਾ ਹੁੰਦਾ ਸੁਬਾਹ ਤਾਂ ਖਾਣ ਨੂੰ। ਪਿਆਜ਼ ਕੱਟ ਕੇ ਪਾ ਲਈਏ ਥੋੜ੍ਹਾ ਜਿਹਾ, ਜਿਹਦੇ ਨਾਲ ਟੇਸਟੀ ਬਣਦੀ ਆ। ਕੀ ਪੈ ਗਿਆ ਹੂੰ ਆਲੂਆਂ ਕਿ ਕੀ ਹੈ, ਇੰਨੀਆਂ ਪੀਛੀਆਂ। ਲਓ ਜੀ, ਸਬਜ਼ੀ ਜਿਹੜੀ ਦੇਖੋ ਪੇਠੇ ਦੀ ਕਿੰਨੀ ਕੁ ਜ਼ਿਆਦਾ ਘੈਂਟ ਬਣੀ ਹੈ, ਦੇਖਣ 'ਚ ਤਾਂ ਪੂਰੀ ਘੈਂਟ ਰਹੀ ਹੈ ਤੇ ਖਾਣ 'ਚ ਵੀ ਪੂਰੀ ਘੈਂਟ ਹੀ ਹੋਣੀ ਆ। ਤੇ ਬਾਕੀ ਐਂ ਵੀ ਆਹ ਜਿਹੜੇ ਕੱਚੇ ਜਿਹੇ ਪੇਠੇ ਆ ਵੀ ਖੜਮੀ ਸਬਜ਼ੀ ਨਹੀਂ ਬਣੀ ਹੈਗੀ ਥੋੜ੍ਹੀ ਜਿਹੀ। ਓਏ ਚੱਲ ਪਾ, ਕਿਵੇਂ ਸਾਡਾ ਲਹੂ ਪੀ ਛੱਡਿਆ ਈ। ਵੀ ਪੰਗੇ ਲੈਣੀ ਵੀ ਫੋਨ ਰੱਖ ਦੇ ਹਨਾ ਵੀ। ਬੇਟਾ ਜੀ, ਥਾਲੀ ਲਿਆ ਕੇ ਦਿਓ ਤੇ ਬੀਬੀ ਜੀ ਨਾ ਦੋ ਰੋਟੀਆਂ ਲਿਆ ਕੇ ਤੇ ਨਾ ਆਪਾਂ ਸਬਜ਼ੀ ਉੱਪਰ ਹੀ ਰੱਖ ਦਾਂਗੇ।
ਕੀ ਆ ਹੈ? ਮੈਨੂੰ ਨੀ
ਹਾਏ, ਪੇਠੇ ਦੀ ਪਹਿਲੀ ਵਾਰ ਸਬਜ਼ੀ ਬਣਾਈ ਹੈ, ਹਜੇ ਵੀ ਤੁਸੀਂ
ਲੱਗੇ।
ਨਖਰੇ ਕਰ ਦਵਾਂਗਾ। ਹਾਂ, ਗੱਲ ਹੈ ਕੋਈ ਇਹ? ਕਦੇ ਤਾਂ ਜਵਾਕ ਖੁਸ਼ ਹੋ ਕੇ ਰੋਟੀ ਖਾ ਲੇ। ਚੱਲੀ ਚੱਲੋ ਸਾਰਿਆਂ ਦੇ ਨਖਰੇ। ਨਾਲੇ ਤਾਂ ਭਾਂਤ ਭਤੀਲੀਆਂ ਸਬਜ਼ੀਆਂ ਮਿਲਦੀਆਂ ਨਾ, ਹਜੇ ਵੀ ਇਹਨਾਂ ਦੇ ਨਖਰੇ। ਤੰਗ ਬਾਹਲੀ ਮੋਟੀ ਹੈ ਨਾ।
ਲੂਣ ਮਿਰਚਾਂ ਉਹਦੇ ਹੋਇਆ ਉਹ ਕਹਿੰਦੇ ਚੱਲ ਨਹੀਂ ਭਾਈ ਖਾਣਾ।
ਲਿਆਓ।
ਫਿਰ ਅੱਜ ਵੀ ਨਹੀਂ ਖਾਣਾ।
ਕੀ ਨਹੀਂ ਖਾਣਾ?
ਮੈਨੂੰ
ਨਹੀਂ ਖਾਣਾ ਤਾਂ ਜਾਓ ਸੌ ਜਾ, ਉੱਡ ਜਾ, ਦੁੱਧ ਵੀ ਨਹੀਂ ਮਿਲਦਾ
ਹਾਂ।
ਮੈਨੂੰ ਨਹੀਂ ਪਸੰਦ, ਮੈਨੂੰ ਭੁੱਖ ਲੱਗੀ ਆ, ਪਰ ਮੈਨੂੰ ਉਹ ਨਹੀਂ
ਪੀਣ ਨੂੰ। ਉਹ ਕੀ ਭੁੱਖ ਲੱਗੀ ਆ, ਫਿਰ ਝੋਨਾ ਖਾ ਲਾ। ਹਾਂ, ਫਿਰ ਉਹ ਭੁੱਖ ਲੱਗੀ ਜੇ ਜੀ ਭੁੱਖ ਲੱਗੀ ਉਹ ਜਿਹਾ ਖਾ ਲਾ ਫਿਰ। ਜਦੋਂ ਸਬਜ਼ੀ ਦੀ ਨਹੀਂ ਭੁੱਖ ਲੈ, ਨੂਣ ਮਿਰਚ ਵਾਲੇ ਪਰੌਂਠੇ ਭਾਲਦੀ ਆ, ਕੁਛ ਨਹੀਂ। ਬਈ ਮੈਨੂੰ ਨਾ ਲੱਛਣ ਜੇ ਕਰਕੇ ਦਿਖਾਓ, ਪਰੇ ਜਾਓ। ਆਪਦਾ ਨੂਣ ਮਿਰਚ ਫੜਾ ਦਿਓ, ਨਹੀਂ ਇਹ ਖਾਣੇ, ਨੂਣ ਮਿਰਚ ਵਾਲੇ ਖਾ ਲਓ।
ਤੂੰ ਮੈਂ ਜਾਣੀ।
ਖਾ ਲਾ, ਪਤਾ ਹੀ ਸੀ ਮੈਨੂੰ ਕਿੱਥੋਂ ਬੋਲਦੀ ਐ ਤੂੰ। ਨੂਣ ਮਿਰਚ ਜਿਹੜਾ ਪਾਉਣੇ ਉਹ ਚੱਕ ਲਿਆ।
ਆਹੋ ਚ ਪਈ ਆ ਡੱਬੀ ਜਾਲੀ ਚ।
ਵੀ ਪੈ ਜਿਹੜਾ ਉਹਦੇ ਚ ਪਾਉਣੇ ਨੇ ਨੂਣ ਮੇਥੀ ਵਾਲਾ। ਆਹਾ ਆਹਾ ਹਾ, ਮੇਥੀ ਵਾਲਾ ਖਾਣਾ ਪਰੌਂਠਾ। ਕਾਗਜੀ ਬਦਾਮ ਨਾ, ਇਹ ਤਾਂ ਨਹੀਂ ਹੁੰਦੇ, ਪਰ ਕਾਗਜੀ ਬਦਾਮ ਕਿਹੜੇ ਬਣਾਉਣਾ? ਤੇ ਕਿਵੇਂ ਬਦਾਮ ਲਿਆਂਦੇ ਪਏ, ਕੱਢ ਕੇ ਵੇਖੀਏ ਕੀ ਟੇਸਟ ਇਹਨਾਂ ਦਾ। ਆਏ ਵੇ ਰੱਬਾ, ਹਾਏ ਮਾਂ, ਹਾਏ, ਕਿਤੇ ਬਦਾਮ ਫੋੜ ਦਿੰਦੇ ਉੱਡੀ ਭੈਣ।
ਕੀ ਹੈ ਇਹ ਮਾਂ?
ਬਦਾਮ ਬਣਦੇ।
ਕਿਹੜਾ ਬਦਲ?
ਇਹ ਚ ਬਦਾਮ ਹੈ।
ਬੜਾ ਆ ਕਿਹੋ ਜਿਹਾ ਬਦਲ
ਆਏ ਚੱਲਦੇ ਹੁੰਦੇ ਆ। ਤੂੰ ਤਾਂ ਗੁਰੂ ਚੰਗਾ ਹੋਰ ਜੋ
ਖੜਜਮ ਫੋੜਦੀ ਆ ਮੈਂ।
ਗਾਹਾਂ ਨੂੰ ਬਦਾਮ ਖਾਣੇ ਆ। ਅਗਲਾ ਆਖਦਾ ਹਾਂ ਭੰਨ ਦੇਂਗੀ।
ਖਾਓ ਚਲੋ।
ਸਫਲ ਹੋ ਗਏ ਹਮ ਬਦਾਮ ਕੱਢਣ ਦੇ ਵਿੱਚ। ਉਹ ਨਾ ਫੜਾ।
ਇਹ ਕੀ ਹੋਣਾ?
ਦਹੀਂ ਲੈਣੀ ਹੈ ਤੁਸੀਂ? ਹੂੰ, ਦਹੀਂ ਲੈਣੀ ਹੈ? ਯਾਰ ਮੈਨੂੰ ਦੱਸ ਦੇ, ਟਾਈਮ ਨਾ ਖਰਾਬ ਕਰਿਆ ਕਰੋ। ਨਹੀਂ ਖਾਣੀ? ਉੱਡ ਜਾ, ਭੱਜ ਜਾ ਤੂੰ।
ਨੋ, ਮੈਂ ਤਾਂ ਨਹੀਂ ਸਕਦੀ।
ਨਹੀਂ ਨਹੀਂ ਖਾਣੀ। ਤੇਲ ਜਾਂ ਤਾਂ ਕੱਢ ਦਗੇ। ਮੰਮੀ, ਅੱਜ ਵੀ ਇਹ ਚ ਗੁੜ ਉਹ ਪਾਇਆ ਹੈ। ਗੁੜ ਗੁੜ ਪਾ ਕੇ ਪੀਠਾ। ਕੁਛ ਨਹੀਂ ਖਾਂਦੀਆਂ ਹੁਣ ਤਾਂ ਇਹ, ਬਸ ਉਹ ਮਰਦੀਆਂ ਦੁਨੀਆਂ ਜਾਂਦੀਆਂ। ਲੋ ਜੀ, ਫੜਾਈ ਦੇ ਸਾਰਿਆਂ ਨੂੰ ਰੋਟੀ, ਫੇਰ ਆਪਾਂ ਕਰਦੇ ਹਾਂ ਗੱਲਬਾਤ। ਸਲੋ ਵਾਲਾ ਕਰਦਾ, ਪਤਾ ਨਹੀਂ ਕਾਹਤੋਂ ਇੰਨਾ। ਲਓ ਜੀ, ਟਾਈਮ ਹੋ ਗਿਆ ਏ ਹਮ,
ਗੋਲੀਆਂ ਆ ਇਹ ਬੈਠ ਨੂੰ ਹੀ ਦੇਣੀਆਂ।
ਅੱਠ ਵੱਜ ਗਏ। ਕੰਮ ਕਾਰ ਆਪਾਂ ਨਿਬੇੜ ਲਏ ਆ। ਸੋਚਦੇ ਸੀ ਕਿ ਅੱਜ YouTube ਤੇ ਲਾਈਵ ਹੋਈ ਆਪਾਂ ਤੇ ਅਸੀਂ ਆਪਣੇ ਕੰਮ ਕਾਰ ਆ ਜਿਹੜੇ ਕਰੀ ਜਾਂਦੇ, ਦੇਖ ਲਓ।
ਹੂੰ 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 ਇਧਰੋਂ ਤਾਂ ਤੋਂ ਮਾਰਦੇ ਚੱਲਣਾ।
ਸਿਆਲ ਆ ਗਿਆ ਤੇ ਹੁਣ ਵਿਚਾਰੇ ਮੈਂ ਪੱਖੇ ਸਾਂਭਣ ਦਾ ਟਾਈਮ ਆ ਗਿਆ। ਮੈਂ ਧੋਤੇ ਆ ਕੱਪ- ਆਹ ਕੱਪੜੇ ਕਹੀ ਨਹੀਂ, ਸ਼ਨੀਵਾਰ ਨੂੰ ਪੱਖੇ ਸਾਫ਼ ਕੀਤੇ ਸੀਗੇ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਪੈਕ ਕਰਨ ਦਾ ਅੱਜ ਟਾਈਮ ਆਇਆ।
ਹੂੰ
ਫਰ ਫੁਰ ਜੇ ਲਾਏ ਪਏ ਸੀ, ਬੰਦੇ ਜੇ ਕੱਢੇ ਪਏ ਸੀ ਸਿਰ ਜੇ ਇਹਨਾਂ ਦੇ ਅੱਡ ਅੱਡ। ਬਸ ਆਪਣੇ ਦੋ ਪੱਖੇ ਤੇ ਇੱਕ ਨਿੱਕੀ ਪੱਖੀ ਹੈ, ਬਸ ਉਹ ਰਹਿ ਗਈ
ਲੱਗ ਗਿਆ ਕਿ ਇੱਥੇ ਖਲਾਉਣਾ ਹਾਂ ਡੈਡੀ।
ਨੌ ਲਾਵਾਂਗੇ ਇੱਕ ਇੱਧਰ ਤੇ
ਕਿਉਂਕਿ ਇਹ ਵੀ ਨਹੀਂ ਫ੍ਰੀ ਹੁੰਦੇ ਦਿਨੇ। ਹੁਣ ਰੋਟੀ ਖਾ ਕੇ ਫ੍ਰੀ ਹੋਈ ਸੀ।
ਚਲੋ ਚੱਲੀਏ।
ਇੱਥੋਂ ਚੱਕੀਏ ਸਮਾਨ ਰੋਟੀ ਟੁੱਕ ਦਾ। ਭਾਂਡੇ ਵਗੈਰਾ ਮਾਂਜ ਕੇ ਆਪਾਂ ਸਾਰਾ ਕੰਮ ਕੰਪਲੀਟ ਕਰਤਾ, ਓਨਲੀ ਰਹਿ ਗਈ ਆਪਣੀ ਸੈਲਫ ਸਾਫ਼ ਕਰਨ ਵਾਲੀ। ਇੱਧਰ ਸਾਡੇ ਚੱਲੀ ਜਾਂਦਾ ਭਾਈ ਡੀਡੀ ਪੰਜਾਬੀ। ਤੁਸੀਂ ਦੱਸੋ ਵੀ ਹਜੇ ਕੋਈ ਕੋਈ ਘਰ ਹੈਗਾ ਵੀ ਜਿਹੜਾ ਕੋਈ ਡੀਡੀ ਪੰਜਾਬੀ ਦੇਂਦਾ ਹੋਊਗਾ? ਸਾਡੇ ਤਾਂ ਪੂਰਾ ਘੰਟਾ ਚੱਲਦਾ ਡੀਡੀ ਪੰਜਾਬੀ। ਬਸ ਸਾਡੇ ਇਹੀ ਦੇਂਦੇ ਆ, ਪਾਈ ਜਾਂਦੇ ਰੌਲਾ।
ਇੱਕ ਥਾਂ ਤੇ ਇਕੱਠੇ ਕਰਕੇ ਰੱਖ ਦਿੰਦੇ ਤੇ ਤੜਕੇ ਤਾਂ ਭੁਚਾਲ ਪਿਆ ਪੈਂਦਾ, ਜਿਹੜੀ ਚੀਜ਼ ਹੱਥ 'ਚ ਆ ਗਈ ਆ ਗਈ, ਜਿਹੜੀ ਨਾ ਆਈ ਨਾ ਆਈ। ਤਾਂ ਕਰਕੇ ਇਸ ਵੇਲੇ ਇੱਕ ਥਾਂ ਤੇ ਜਿਹੜਾ ਸਾਰਾ ਸਮਾਨ ਰੱਖ ਦਿੰਦੇ ਹੁੰਦੇ ਕਿ ਸੁਬਾਹ ਜਿਹੜਾ ਟਾਈਮ ਆ ਬਹੁਤ ਘੱਟ ਹੁੰਦਾ। ਸਭ ਕਰ ਲਈਏ ਸਾਫ਼, ਫਿਰ ਆਪਾਂ ਦੇਖਦੇ ਹਾਂ। ਮੈਂ ਇਹਨਾਂ ਨੂੰ ਕਿਹਾ ਸੀ ਕਿ ਮੈਂ ਕਿਹਾ ਚੱਲ ਅੱਜ ਟਾਈਮ ਦੇ ਨਾਲ ਕੰਮ ਕਾਰ ਕਰਕੇ ਫਰੀ ਹੋਏ ਆ ਹਨਾ, ਤੇ ਆਪਾਂ ਲਾਈਵ ਆਈਏ YouTube ਤੇ। ਪਤਾ ਹੀ ਨਹੀਂ ਕਿੰਨਾ ਕੁ ਟਾਈਮ ਹੋ ਗਿਆ ਲਾਈਵ ਆਇਆਂ ਨੂੰ। ਤੇ ਕਰਦੇ ਆਂ ਭੈਣ ਭਰਾਵਾਂ ਨਾਲ ਗੱਲਾਂ, ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ। ਤੇ ਬਾਕੀ ਭਾਈ ਮੇਰੀ ਅੱਗੇ ਭੈਣ ਦਾ ਕਮੈਂਟ ਆਇਆ ਸੀ, ਚਰਨਜੀਤ ਭੈਣ ਦਾ, ਕਿ ਤੁਸੀਂ ਨਾ ਜਾਗੋ ਤੇ ਤਿੰਨੇ ਮਾਵਾਂ ਧੀਆਂ ਇੱਕੋ ਜਿਹੀ ਡਰੈਸ ਤਿਆਰ ਕਰਾਇਓ। ਭੈਣੇ ਹੁਣ ਇਸ ਵਿਆਹ ਤੇ ਤਾਂ ਨਹੀਂ, ਤੇ ਚਲੋ ਕਦੇ ਜਾਂ ਕਦੋਂ ਹੋਰ ਵਿਆਹ ਕੋਈ ਆਇਆ ਤਾਂ ਉਸ ਵਿਆਹ ਤੇ ਦੇਖਾਂਗੇ, ਕੋਸ਼ਿਸ਼ ਕਰਾਂਗੇ। ਪਰ ਮੇਰਾ ਨਾ ਹੁਣ ਉਹਨਾਂ ਦਾ ਬੱਚਿਆਂ ਦੇ ਨਾ ਅੱਗੇ ਅਸੀਂ ਕਰ ਲੈਂਦੀਆਂ ਹੁੰਦੀਆਂ ਸੀ ਮਾਵਾਂ ਧੀਆਂ ਮੈਚਿੰਗ, ਨਵਰੀਤ ਤਾਂ ਕਰ ਹੀ ਲੈਂਦੀ। ਹਾਂਜੀ, ਕੀ ਕੀ ਕਰਤਾ? ਤਵਾ ਅੱਡ ਕਰਤਾ ਸਾਡਾ, ਸਾਡਾ ਰੋਟੀ ਟੋਕਾ ਅੱਡ। ਹੁਣ ਥੰਬਨੇਲ ਲਾ ਦਈਏ ਵੀ ਭਾਈ ਮੇਰੀ ਸੱਸ ਨੇ ਸਾਡਾ ਰੋਟੀ ਟੋਕਾ ਜਿਹੜਾ ਅੱਡ ਕਰਤਾ ਹਨਾ।
ਨਹੀਂ, ਤੁਹਾਡੇ ਹਵਦੇ ਵਾਲਾ ਆਂਡਿਆਂ ਵਾਲਾ,
ਫਿਰ ਆਪਣੇ ਭੈਣ ਭਰਾ ਹਨਾ ਦੇਖਣਗੇ ਵੀ ਹੈਂ ਭੱਜ ਭੱਜ ਕੇ ਹਨਾ ਵੀ ਚਹਿਲ ਅੱਡ ਹੋ ਗਏ।
ਆਂਡਿਆਂ ਵਾਲਾ ਤਵਾ ਤੁਹਾਡਾ ਅੱਡ ਕਰਤਾ।
ਹੁਣ ਮੈਂ ਕੱਲ ਨੂੰ ਥੰਬਨੇਲ ਹੀ ਇਹੀ ਲਾਉਣਾ, ਅੱਡ ਕਰਤਾ ਸੱਸ ਮੇਰੀ ਸੱਸ ਨੇ ਸਾਨੂੰ।
ਤਵਾ ਅੱਡ ਕੀਤਾ ਤੁਹਾਨੂੰ ਨਹੀਂ ਅੱਡ
ਹਾਂ ਫਿਰ ਤਵਾ ਅੱਡ ਕੀਤਾ ਤੇ ਫਿਰ ਉਹ ਹੋਰ ਕੀ ਹੋ ਗਿਆ,
ਤਵਾ ਤੁਹਾਡਾ ਆਂਡਿਆਂ ਵਾਲਾ ਤਵਾ ਅੱਡ ਕਰਤਾ।
ਆਂਡਿਆਂ ਵਾਲਾ ਤਵਾ ਅੱਡ ਕਰਤਾ ਤੇ ਰੋਟੀ ਟੁੱਕ ਵਾਲਾ ਤਵਾ ਅੱਡ ਹੈ। ਆਪਾਂ ਥੰਬਨੇਲ ਹੀ ਲੱਭਣਾ, ਪਰ ਆਪਾਂ ਕਦੇ ਵੀ ਇਹੋ ਜਿਹਾ ਕੋਈ ਲਾਇਆ ਨਹੀਂ ਹੈਗਾ ਬੇਫਾਲਤੂ ਜਿਹਦੇ ਵਿੱਚ ਆਪਾਂ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਹੋਈ। ਚੱਲ ਇਸ ਵਾਰ ਆਪਾਂ ਲਾਵਾਂਗੇ ਥੰਬਨੇਲ ਹਨਾ। ਮਿਲ ਗਿਆ ਨਾ ਥੰਬਨੇਲ, ਮੈਂ ਸੋਚਿਆ ਨਹੀਂ ਸੀ ਕੋਈ ਥੰਬਨੇਲ ਨਹੀਂ ਮਿਲਿਆ ਮੈਨੂੰ,
ਇੱਕ ਤਾਂ ਮਿਲ ਹੀ ਗਿਆ ਸੱਚ, ਇੱਕ ਤਾਂ ਮਿਲ ਗਿਆ।
ਮਿਲ ਗਿਆ ਹੈਂ।
ਹੰਬ ਦੀ ਬਣਾ ਦੇ ਤੇਰੀ
ਅੰਬ ਕੀ ਬਣਾਉਂਦੀ?
ਹੰਬ ਦੀ ਬਣਾ ਦੀ ਤੇਰੀ ਚਾਹ ਪੱਟ ਬਾਰੀਆ।
ਹੂੰ ਚਲੋ ਤੁਸੀਂ ਕਰੋ ਜਲਦੀ ਜਲਦੀ ਪੱਖੀ ਸੈੱਟ।
ਉਹ ਪੱਖੀ ਵਾਲੀਆਂ ਲਿਆਇਓ ਬਾਹਰੋਂ ਚੱਕ ਕੇ ਹੁਣ।
ਪੱਖੀ ਲਿਆਉਣੀ ਆ ਮੈਂ, ਪੱਖੀ ਵਾਲਾ ਸਮਾਨ।
ਉਹ ਹੋਇਆ।
ਤੇ ਬਾਕੀ ਦੱਸਿਓ ਭੈਣੋ ਹਨਾ ਵੀ ਤੁਹਾਨੂੰ ਜਿਹੜਾ ਇਸ ਵਾਲਾ ਇਸ ਟਾਈਮ ਵਾਲਾ ਜਿਹੜਾ ਟਾਈਮਿੰਗ ਹੈ ਬਲੌਗ ਦਾ ਕਿੱਦਾਂ ਦਾ ਲੱਗਿਆ। ਤੁਸੀਂ ਕਹਿੰਦੇ ਹੋਵੋਗੇ ਵੀ ਫਿਰ ਫਿਰ ਉਸ ਟਾਈਮ ਹੀ ਦੀਦੀ ਬਲੌਗ ਹੈ ਜਿਹੜਾ ਅਪਲੋਡ ਕਰਨ ਲੱਗ ਗਏ ਨਾ। ਬਸ ਮੇਰੀ ਮਜਬੂਰੀ ਜਿਹੀ ਬਣ ਗਈ, ਮੈਂ ਕਿਹਾ ਆ ਕੇ ਥੋੜ੍ਹਾ ਜਿਹਾ ਮੈਂ ਵੀ ਬਿਜੀ ਜਿਹੀ ਵੱਧ ਹੋ ਜਾਂਦੀ ਸੀ, ਕਿਉਂਕਿ ਹੁਣ ਆਉਣਾ ਹੀ ਤਿੰਨ ਵਜੇ ਆ ਤੇ ਚਾਹ ਪਾਣੀ ਜਿਹਾ ਵੀ ਪੀਣਾ ਹੁੰਦਾ, ਉੱਧਰੋਂ ਮੈਂ ਮਸ਼ੀਨ 'ਚ ਕੱਪੜੇ ਪਾਉਣੇ ਹੁੰਦੇ ਆ, ਤੇ ਵੀ ਆਰਾਮਦਾਰੀ ਜੀ ਨਾਲ ਨਹੀਂ ਬਲੌਗ ਅਪਲੋਡ ਹੁੰਦਾ। ਤੇ
ਹਾਂ ਸਰਬੀ ਉਸ ਗੱਲ ਤੇ ਨਹੀਂ ਆਈ।
ਲਓ ਜੀ, ਟਾਈਮ ਹੋ ਗਿਆ ਨੌ ਦਾ ਤੇ ਕੰਮ ਕਰਨ ਨਿਬੇੜ ਲਿਆ ਆਪਾਂ। ਅੱਜ ਲਾਈਵ ਆਪਾਂ ਦੱਸ ਕੇ ਨਹੀਂ ਆਏ ਸੀਗੇ ਹਨਾ, ਭੈਣ ਭਰਾ ਜ਼ਿਆਦਾ ਜੁੜੇ ਨਹੀਂ ਹੈਗੇ, ਫਿਰ ਆਪਾਂ ਟਾਈਮ ਨਾਲ ਹੀ ਬੰਦ ਕਰਤਾ ਸੀਗਾ। ਤੇ ਹਾਂਜੀ।
ਮੈਂ ਘਰੇ ਪਾਣਾ, ਮੈਂ ਬਾਤ ਨਹੀਂ ਪਾਣਾ।
ਪਾਣੀ ਲਓ ਜੀ, ਇਸ ਦੇ ਨਾਲ ਹੀ ਕਰਦੇ ਆਪਾਂ ਆਪਣੇ ਬਲੌਗ the and. ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਬਲੌਗ ਤੁਸੀਂ ਆਸਾਨੀ ਦੇ ਨਾਲ ਦੇਖ ਸਕੋ।